स्वर्पयामि साद्रव्या दक्षिणाम स्वर्पयामि मंत्र पुष्पांजलिं स्वर्पयामि ਤੁਸੀਂ ਚਾਵਲ ਫੁੱਲੜੇ ਜੀ ਮਿੱਠ ਜੀ ਰੋਟੀ ਦੇ ਦੋ ਔਰ ਕਰੋ ਦੇਹਨ ਮਾਤਾ ਰਾਣੀ ਦਾ ਧਿਆਨ ਕਰਨਾ ਹੈ ਪ੍ਰਾਰਥਨਾ ਕਰਨੀ ਜੀ نو دگا پرکیتا روپ ماتاوے درس کر سب تلا کی رکا کرے لکشمی روپ دے نارمائن کر تلاشا دیا سندھو دی جی ملاشاج میں مہشا سور نرانی روپ کرال پر جب جب سہایا سب رہیسوں کا جوالا میں ہے جو تھی تمہارے تمہارے سدہتو جی نرداری پریم بھرگتی سے سلاوے دکھ دریتر نکت نہیں آوے دھاوے تمہیں جو نرمال آئی جن مردہ کو چھوٹی آئے جو گی سرمانی کہت رکھا یوگ نہ ہو بھی سکتے تمہاری شنگرہ چارتاکینوں کام کروڈ جیت سوالینوں نشدن دیہندر شنگر کو کاؤ کال نہیں سنگر تم کو شکتے روکو مرب نہ پائے ہو سکتی گئی تامن پسٹایا سرناں گ موسیقی نم <سؤال> سمرپیاں ਦਾ ਸਿੱਤਾ ਦੇ ਜੱਟ ਹਨ ਨਾ ਲਓ ਜੀ ਆਪ ભગવાન ਦਾ ਜੀਤਾ ਧਿਆਨ ਕਰਨੇ ਫੁੱਲ ਲਓ ਵੇਲੇ ਬਿੱਕੀ ਹੱਥੇ ਕਰੋ ਆ ਸਭ ਨੇ ਹੱਥ ਉੱੜ ਲੈਣੇ ਔਰ ਨੀਲਾਤ ਭੂਜ ਸ਼ਾਮਲ ਕੋ ਮਲੰਗਮ ਸੇਤਾ ਸੁਮਾਰੋ ਪਿਤਵੰਗ ਭਗਵਾਂ ਪਾਣ ਮਾਸਾ ਇੱਕ ਚਾਰ ਚਾਪਨ ਨਮਾ موسیقی ਈਰਾ ਇਨਮਾ ਸਵਾਹਾ ਓਮ ਕੁਲਦੇਵ ਨਮਾ ਆਪਣੇ ਕੁੰਡੇ ਵੀ ਕਦੇ ਕਹਿੰਦਾ ਕੁੰਡੇ ਪੇ ਨਮਾ ਸਵਾਹਾ ਓਮ ਸ਼ਤੀ ਦੇ ਪੇ ਨਮਾ ਸਵਾਹਾ ਓਮ ਤ੍ਰਿਗ੍ਰਿਸ਼ਿਦਰ ਨਮਾ ਸਵਾਹਾ ਓਮ ਸੁਕ੍ਰਿਸ਼ਿਦਰ ਨਮਾ ਸਵਾਹਾ ਓਮ ਅਸ਼ਟ ਤ੍ਰੰਜੀ ਬਹਿਰਮਾ ਸਵਾਹਾ ਓਮ ਚਤੁਰ ਸਸ਼ਟੀ ਯੋਗਨੀ ਬਹਿਰਮਾ ਸਵਾਹਾ ਓਮ ਬਾਸਤੁ ਸਾਇਨ ਨਮਾ ਸਵਾਹਾ سوریائے نم شوم سا چندر نما سا نما بھاؤ نما واسرم گوپی ਕਾਬਲ ਭਵ ਜਾਨਕੀ ਨਾਇਕ ਸ੍ਰੀ ਰਾਮ ਚੰਦਰ ਭਜੇ ਓਮ ਨਮੋ ਭਗਵਤੇ ਵਾਸਦੇਵਾਯ ਨਮਾ ਸਵਾਹਾ ਓਮ ਆਪਦਾ ਮਪਰਕਾਰਮ ਦਾਤਾਰਮ ਸਰਵ ਸੰਪਦਾਮ ਲੋਕਾ ਵਿਹਰਾਮਮ ਸ੍ਰੀ ਰਾਮਮ ਭੋਲੇ ਭੋਲੇ ਨਮਾ ਮੇਮ ਸਵਾਹਾ ਬਸ ਅਬ ਲੋਸ ਮਗਰੀ ਸਭੀ ਪ੍ਰੀਤਾਲੂ ਵਾਲੀਆ ਮੇਰੇ ਸਾਥੀ ਵਿੱਕੀ ਵਡੇਰਾ ਜੀ ਏਬੀ 18 ਨਿਊਜ਼ ਤੋਂ ਪਹਿਲਾਂ ਤਾਂ ਏਬੀ 18 ਨਿਊਜ਼ ਅਯੁੱਧਿਆ ਵਿਖੇ ਰਾਮ ਲੱਲਾ ਦੀ ਪ੍ਰਾਨ ਪ੍ਰਤੀਸ਼ਟਾ ਦੀ ਆਪਣੇ ਸਾਰੇ ਈਵਰ ਸਬਸਕ੍ਰਾਈਬਰ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ 550 ਸਾਲਾਂ ਦਾ ਜਿਹੜਾ ਸੰਤਾਪ ਸੀ 550 ਸਾਲਾਂ ਦਾ ਜਿਹੜਾ ਦੰਦ ਸੀ ਉਹ ਅੱਜ ਸਮਾਪਤ ਹੋ ਗਿਆ ਤੇ ਅੱਜ ਆਪਾਂ ਇੱਕ ਇਤਿਹਾਸਿਕ ਦਿਨ ਦੇ ਵਿੱਚ ਕਦਮ ਰੱਖਣ ਜਾ ਰਹੇ ਹਾਂ ਉਸੇ ਜਿੱਤੇ ਸਾਰਾ ਸ਼ਹਿਰ ਸਾਰਾ ਦੇਸ਼ ਰਾਮ ਮਏ ਹੋਇਆ ਸਾਡੇ ਖੰਨੇ ਦੇ ਵਿੱਚ ਵੀ ਏਐਸ ਸੀਨੀਅਰ ਸੈਕੰਡਰੀ ਸਕੂਲ ਵਿੱਚ ਸਾਡੇ ਏਐਸ ਦੀ ਮੈਨੇਜਮੈਂਟ ਵੱਲੋਂ ਹਵਨ ਦਾ ਆਯੋਜਨ ਕੀਤਾ ਗਿਆ ਹੈ ਆਹ ਗੱਲ ਬੰਨ ਤੇ ਟੀਚਰ ਸਹਿਬਾਨ ਅਤੇ ਮੌਜੂਦ ਨੇ ਗੱਲ ਕਰਦੇ ਆ ਪ੍ਰਧਾਨ ਚਮਿੰਦਰ ਸਿੰਘ ਮਿੰਟੂ ਜੀ ਨਾਲ ਸਰ ਪਹਿਲਾਂ ਤਾਂ ਵੈਲਕਮ ਸਾਡੇ ਚੈਨਲ ਤੇ ਸਰ ਅੱਜ ਬਹੁਤ ਵੱਡਾ ਦਿਨ ਹੈ ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਪਰੰਤੂ ਇਹ ਵੀ 18 ਜੂਨ ਤੇ ਬਡੇਰਾ ਜੀ ਤੇ ਹਰਪ੍ਰੀਤ ਆਲੂ ਵਾਲੀ ਦਾ ਬਹੁਤ-ਬਹੁਤ ਥੋੜਾ ਸਵਾਗਤ ਜੈ ਸ਼੍ਰੀ ਰਾਮ ਅੱਜ ਸ਼ਹਿਰ ਦੇ ਵਿੱਚ ਕੀ ਪੂਰੇ ਇੰਡੀਆ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਉਸ ਖੁਸ਼ੀ ਦੇ ਪਲਕ ਦੇ ਵਿੱਚ ਅੱਜ ਅਸੀਂ ਆਰਿਆ ਸਕੂਲ ਦੇ ਵਿੱਚ ਹਵਨ ਦਾ ਹਵਨ ਚੱਲ ਰਿਹਾ ਉਹਦੀ ਤਿਆਰੀ ਕੀਤੀ ਆ ਤੇ ਅਸੀਂ ਮਤਲਬ ਪੂਰੀ ਅਰੇਂਜਮੈਂਟ ਪੂਰਾ ਸਟਾਫ ਸਾਡਾ ਬੜਾ ਖੁਸ਼ ਆ ਤੇ ਅਸੀਂ ਚਾਹੁੰਦੇ ਆ ਕਿ ਸਾਰੀ ਪੋਜ਼ਿਟਿਵਿਟੀ ਇਹ ਪੂਰੇ ਸ਼ਹਿਰ ਦੇ ਵਿੱਚ ਅਲਗ-ਅਲਗ ਤਰ੍ਹਾਂ ਨਾਲ ਬਣਾਈ ਜਾਵੇ ਤਾਂ ਬਹੁਤ ਅੱਛੀ ਗੱਲ ਆ ਜੀ ਤੇ ਬਹੁਤ-ਬਹੁਤ ਮੁਬਾਰਕਾ ਸਾਰਿਆਂ ਨੂੰ ਤਾਂ ਇੱਕ ਵਾਰ ਫੇਰ ਜੈ ਸ਼੍ਰੀ ਰਾਮ ਥੈਂਕ ਯੂ ਜੀ ਸਰ ਨਾਲ ਡੇਵਿਡ ਸਾਹਿਬ ਵੀ ਖੜੇ ਨੇ ਡੇਵਿਡ ਸਾਹਿਬ ਦੇਖਿਆ ਹੋਵੇ ਜੀ ਕਿ ਅੱਜ ਦਾ ਦਿਨ ਇਤਿਹਾਸ ਦੇ ਵਿੱਚ ਦਰਜ ਹੋਣ ਜਾ ਰਿਹਾ ਸਰ ਇਤਿਹਾਸ ਚ ਦਰਜ ਹੋਣ ਜਾ ਰਿਹਾ ਕਿਉਂਕਿ ਪੂਰਾ ਦੇਸ਼ ਜਿੱਥੇ ਰਾਮਾਇਣ ਹੋ ਰਿਹਾ ਹੈ ਇਹ ਐਸ ਮੈਨੇਜਮੈਂਟ ਵੀ ਸਾਡੀ ਹੈਰੀਟੇਜ ਇੰਸਟੀਚੂਟਸ ਨੂੰ ਰਨ ਕਰਦੀ ਹੈ ਤਾਂ ਇੱਥੇ ਸਰ ਜਿਹੜਾ ਹਵਨ ਦਾ আয়োজন ਕੀਤਾ ਗਿਆ ਇਹਦਾ ਕੀ ਮਕਸਦ ਹੈ ਸਭ ਤੋਂ ਪਹਿਲਾਂ ਮੈਂ এবੀ 18 ਦੀ ਤਰਫੋਂ ਮੈਂ ਸਾਰੇ ਸ਼ਹਿਰ ਦੇ ਤੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ ਕਹਿਣਾ ਚਾਹੁੰਦਾ ਕਿਉਂਕਿ ਅੱਜ ਇੱਕ ਬੜਾ ਇੰਪੋਰਟੈਂਟ ਦਿਨ ਹੈ ਸ਼੍ਰੀ ਰਾਮ ਲੱਲਾ ਜੀ ਆਪਣੇ ਆਰਾਮ ਦਰਬਾਰ ਵਿੱਚ ਅੱਜ ਬਿਰਾਜਮਾਨ ਹੋ ਰਹੇ ਹਨ ਤੇ ਉਹਨਾਂ ਦੇ ਬਿਰਾਜਮਾਨ ਤੇ ਸਾਰਾ ਸ਼ਹਿਰ ਸਾਰਾ ਦੇਸ਼ ਸਾਰਾ ਵਰਲਡ ਖੁਸ਼ੀਆਂ ਮਨਾ ਰਿਹਾ ਹੈ ਤੇ ਮੈਂ ਇੱਥੇ ਇੱਕ ਇੱਕ ਗੱਲ ਕਹਿਣਾ ਚਾਹੁੰਦਾ ਵੀ ਰਾਮ ਚੰਦਰ ਜੀ ਨੇ ਇੱਕ ਰਾਮ ਰਾਜਿਆ ਦੀ ਇੱਕ ਇੰਪੋਰਟੈਂਸ ਦੇ ਕੇ ਗਏ ਸੀ ਰਾਮ ਰਾਜਿਆ ਦਾ ਮਤਲਬ ਹੀ ਜਿਸ ਦੇ ਵਿੱਚ ਉਹਦੇ ਰਾਜ ਵਿੱਚ ਕੋਈ ਵੀ ਪਰੇਸ਼ਾਨ ਨਹੀਂ ਹੋਊਗਾ ਕੋਈ ਵੀ ਦੁਖੀ ਨਹੀਂ ਹੋਊਗਾ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੀ ਮੈਨੇਜਮੈਂਟ ਉਹਨਾਂ ਦੇ ਨਿਰਦੇਸ਼ਾਂ ਦੇ ਮੁਤਾਬਕ ਉਹਦੇ ਨਿਰਦੇਸ਼ ਦੇ ਮੁਤਾਬਕ ਕੰਮ ਕਰ ਰਹੀ ਹੈ ਤੇ ਆਪਣੇ ਆਪਣੇ ਪ੍ਰਤੀ ਤੇ ਆਪਣੇ ਬੱਚਿਆਂ ਪ੍ਰਤੀ ਆਪਣੇ ਟੀਚਰ ਪਤੀ ਤੇ ਇਸੀ ਪ੍ਰਤੀਤੀ ਅਸੀਂ ਵੀ ਉਸੇ ਉਸੇ ਤਰ੍ਹਾਂ ਕੰਮ ਕਰ ਰਹੇ ਆ ਜਿਵੇਂ RAM ਰਾਜ ਦੇ ਉਦੇਸ਼ਾਂ ਦੇ ਮੁਤਾਬਕ ਹੋਇਆ ਤੇ ਤੇ ਅਸੀਂ ਅੱਜ ਸਾਰੀਆਂ ਸੰਸਥਾਵਾਂ ਨੇ ਛੁੱਟੀ ਕੀਤੀ ਹੈ ਤੇ ਸਭਿ ਸੰਸਕ੍ਰਿਤੀ ਮੁਤਾਬਕ ਅਸੀਂ ਹਵਨ ਹੋ ਰਿਹਾ ਹੈ ਤੇ ਅਸੀਂ ਸਾਰੇ ਲਾਈਟਸ ਹੋ ਰਹੀਆਂ ਇੱਥੇ ਐਸ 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 ਹਰ ਸਕੂਲ ਦੇ ਅੱਗੇ 1008 ਦੀ ਮਾਲਾ ਕੀਤੀ ਜਾਊਗੀ ਇਹਦੇ ਨਾਲ ਸਾਰੇ ਇਨਸਟੀਟਿਊਟਸ ਦੀ ਮਾਲਾ ਕੀਤੀ ਜਾਊਗੀ ਆਰਾਮ ਦਾ ਨਾਮ ਦਿੱਤਾ ਜਾਊਗਾ ਤੇ ਤੇ ਉਹਦੇ ਉਦੇਸ਼ਿਆਂ ਨੂੰ ਸਪਰੈਡ ਕੀਤਾ ਜਾਊਗਾ ਥੈਂਕ ਯੂ ਵੈਰੀ ਮਚ ਬਿਲਕੁਲ ਜਿਵੇਂ ਕਿ ਸਰ ਨੇ ਕਿਹਾ ਵੇ ਕਿ ਆਰਾਮ ਰਾਜਿਆ ਦੀ ਜਿਹੜੀ ਕਲਪਨਾ ਵੈ ਉਹਨੂੰ ਯਥਾਰਤ ਕਰਨ ਦੇ ਲਈ ਆਪਣੇ ਵੱਲੋਂ ਇੱਕ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਸਾਡੇ ਨਾਲ ਤਜਿੰਦਰ ਅੰਕਲ ਵੀ ਖੜੇ ਨੇ ਸਰ ਦੇਖਿਆ ਵੇ ਕਿ ਬਹੁਤ ਵੱਡਾ ਦਿਹਾੜਾ 550 ਸਾਲਾਂ ਦਾ ਜਿਹੜਾ ਦੰਸ਼ ਸੀ ਦੇਸ਼ ਦੇ ਵਿੱਚ ਕਈ ਪੀੜੀਆਂ ਦੇ ਮਨਾਂ 'ਚ ਪੀੜਾ ਸੀਗੀ ਉਹ ਅੱਜ ਦੂਰ ਹੋ ਗਈ ਅੱਜ ਇਸ ਮੁਬਾਰਕ ਮੌਕੇ ਤੇ ਤੁਸੀਂ ਕੀ ਕਹੋਗੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵਿਕੀ ਬਡੇਰਾ ਜੀ ਤੇ ਬਾਲੀਆ ਜੀ ਫਿਰ ਤੋਂ ਬਹੁਤ ਬਹੁਤ ਧੰਨਵਾਦੀ ਆ ਕਿ ਤੁਸੀਂ ਅੱਜ ਅੱਜ ਭਗਵਾਨ ਦੇ ਇਸ ਦਿਨ ਦੇ ਉੱਤੇ ਸਾਰੇ ਹਸਪਤਾਲ ਤੋਂ ਆਏ ਆ ਤੇ ਸਾਡੇ ਜੋ ਬਿਆਨ ਨੇ ਆ ਕੇ ਤੁਹਾਡੇ ਦਿਲ ਕਰਵਾ ਰਹੇ ਹੋ ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਭਗਵਾਨ ਦੇ 500 ਸਾਲਾਂ ਦੇ ਬਾਅਦ ਸਾਰੇ ਹਿੰਦੁਸਤਾਨ ਦੇ ਵਿੱਚ ਰਾਮ ਭਗਵਾਨ ਦਾ ਜਨਮ ਦਿਨ ਦੁਆਰਾ ਪ੍ਰਸਤਿਤ ਹੋ ਰਹੀ ਹੈ ਉਹਨੂੰ ਮਨਾ ਰਹੇ ਆ ਸਾਰੇ ਅਸੀਂ ਇਕੱਠੇ ਹੋ ਗਏ ਤੇ ਅੱਜ ਐਸ ਮੈਨੇਜਮੈਂਟ ਵੱਲੋਂ ਵੀ ਇਹ ਫੈਸਲਾ ਕੀਤਾ ਗਿਆ ਕਿ ਐਸ ਸੰਸਥਾਵਾਂ ਦੇ ਵਿੱਚ ਵੀ ਅਸੀਂ ਸਾਰੇ ਭਗਵਾਨ ਦਾ ਇਹ ਹਵਨ ਕਰਵਾਈ ਇੱਥੇ ਤੇ ਸਾਰੇ ਸਕੂਲਾਂ ਦਾ ਜਾਂਦੇ ਵਿੱਚ ਛੁੱਟੀਆਂ ਕੀਤੀ ਅੱਜ ਤੇ ਅੱਜ ਦੇ ਦਿਨ ਸਾਰੇ ਹਿੰਦੁਸਤਾਨ ਦੇ ਲਈ ਇੱਕ ਬਹੁਤ ਹੀ ਮਹੱਤਵਪੂਰਨ ਦਿਨ ਹੈ ਮੈਂ ਕਹਿੰਦਾ ਸਾਰਿਆਂ ਨੂੰ ਅੱਜ ਦੇ ਦਿਨ ਖੁਸ਼ੀ ਮਨਾਣੀ ਚਾਹੀਦੀ ਹੈ ਭਗਵਾਨ ਦੀ ਤੇ ਸਾਰੇ ਲੋਕ ਅੱਜ ਖੁਸ਼ ਨੇ। ਥੈਂਕ ਯੂ ਵੈਰੀ ਮੱਚ ਜੀ ਸਨ ਵਾਲਾ ਮਿਤ ਬਰਮਾ ਜੀ ਵੀ ਖੜੇ ਨੇ। ਬਰਮਾ ਜੀ ਦੇਖਿਆ ਕਿ ਅੱਜ ਦੇ ਦਿਹਾੜੇ ਦਾ ਬਹੁਤ ਵੱਡਾ ਮਾਤਵ ਹੈ। ਆਪਾਂ ਇੱਕ ਇਤਿਹਾਸ ਬਣਦਾ ਦੇਖਣ ਜਾ ਰਹੇ ਹਾਂ ਤੇ ਅੱਜ 12:05 ਤੋਂ ਪ੍ਰਾਨ ਪ੍ਰਤੀਸ਼ਟਾ ਦੀ ਜਿਹੜੀ ਰੀਤੀ ਰਿਵਾਜਾਂ ਨਾਲ ਸ਼ੁਰੂ ਹੋ ਜੂਗੀ। ਤਾਂ ਸਰ ਜਿੱਥੇ ਪੂਰਾ ਦੇਸ਼ ਰਾਮ ਮੈ ਰੰਗ ਚ ਆਪਣੇ ਭੈਣ ਭਰਾ ਦੇਸ਼ਾਂ ਵਿਦੇਸ਼ਾਂ ਚ ਵਸਦੇ ਨੇ ਉਹ ਵੀ ਰਾਮ ਮੈ ਹੋਏ ਪਏ ਨੇ। ਤਾਂ ਖੰਨੇ ਦੇ ਵਿੱਚ ਜਿਹੜਾ ਸਰ ਹਵਨ ਦਾ ਆਯੋਜਨ ਕੀਤਾ ਗਿਆ ਵਾ ਇਹਦੇ ਬਾਰੇ ਵੀ ਜਰੂਰ ਸਾਡੇ ਚੈਨਲ ਹੀ ਮੈਂ ਸਾਰੇ ਖੰਨਾ ਸ਼ਹਿਰ ਦੇ ਵਾਸੀਆਂ ਨੂੰ ਸਾਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ ਜਿਸ ਤਰ੍ਹਾਂ ਸਾਡੀ ਮੈਨੇਜਮੈਂਟ ਨੇ ਪਿਛਲੀ ਮੀਟਿੰਗ ਦੇ ਵਿੱਚ ਡਿਸੀਜਨ ਲਿਆ ਸੀਗਾ ਵੀ ਅਸੀਂ ਆਪਣੀ ਸੰਸਥਾਵਾਂ ਦੇ ਵਿੱਚ ਬਕਾਇਦਾ 22 ਜਨਵਰੀ ਦਾ ਦਿਹਾੜਾ ਜੋ ਹੈ ਵੀ ਉਹ ਬੜੇ ਹੀ ਧੂਮ ਧਾਮ ਨਾਲ ਮਨਾਵਾਂਗੇ 1000 ਦੀਪ ਜਲਾਵਾਂਗੇ ਉਸੀ ਕਮਿਟਮੈਂਟ ਦੇ ਅੰਤਰਗਤ ਅੱਜ ਸਾਡੇ ਆਰੀਆ ਸਕੂਲ ਦੇ ਵਿੱਚ ਹਵਨ ਰੱਖਿਆ ਗਿਆ ਹੈ ਜੋ ਸਾਡਾ ਸਾਰਾ ਸਟਾਫ ਟੀਚਿੰਗ ਨੌਨ ਟੀਚਿੰਗ ਸਾਰੇ ਮੈਨੇਜਮੈਂਟ ਮੈਂਬਰ ਕਰ ਰਹੇ ਨੇ ਹਰਪ੍ਰੀਤ ਹਾਰੀਆ ਜੀ ਜੋ ਇਹ ਸਨਾਤਨ ਧਰਮ ਆਪਾਂ ਕਹਿ ਰਹੇ ਕਹਿ ਦੰਨੇ ਕੋਈ 500 ਸਾਲ ਕੋਈ ਮੇਰੇ ਹਿਸਾਬ ਨਾਲ ਤਾਂ 5000 ਸਾਲ ਪੁਰਾਣਾ ਧਰਮ ਹੈ ਸਾਡਾ ਕਿਉਂਕਿ ਅਗਰ ਇਤਿਹਾਸ ਚ ਜਾਣਿਆ ਤਾਂ ਸਾਰੇ ਹੀ ਜੋ ਅੱਜ ਧਰਮ ਨੇ ਸਨਾਤਨ ਚੋਂ ਹੀ ਨਿਕਲੇ ਹਨ ਤੇ ਜਿਸ ਤਰ੍ਹਾਂ ਮਰਿਆਦਾਪੁਰ ਸ਼ੋਤਮ ਸ਼੍ਰੀ ਰਾਮ ਜੀ ਜਿਵੇਂ ਆਪਾਂ ਯੋਗਾ ਦੀ ਗੱਲ ਕਰਦੇ ਆ ਕਾਲ ਯੁਗ ਦਵਾਪਰ ਤ੍ਰੇਤਾ ਸੇ ਸਤਜੁਗ ਆ ਰਿਹਾ ਹੈ ਉਹਨਾਂ ਦੇ ਵਿੱਚ ਭਗਵਾਨ ਵਿਸ਼ਨੂੰ ਜੀ ਨੇ ਤਰ੍ਹਾਂ ਤਰ੍ਹਾਂ ਦੇ ਅਵਤਾਰ ਲਏ ਜਿਨ੍ਹਾਂ ਦੇ ਵਿੱਚ 21 ਅਵਤਾਰ ਮਰਯਾਦਾ ਪਰਸ਼ੋਤਮ ਸ਼੍ਰੀ ਰਾਮ ਜੀ ਨੇ ਅਤੇ ਉਹਨਾਂ ਦੀ ਮਰਯਾਦਾ ਨੂੰ ਹੀ ਦੇਖਦੇ ਹੋ ਸੀ ਆਪਣੇ ਇੰਸਟੀਚਿਊਨ ਦੇ ਵਿੱਚ ਵੀ ਬੱਚਿਆਂ ਦੇ ਟੀਚਿੰਗ ਦੇ ਵਿੱਚ ਸਾਰਿਆਂ ਦੇ ਵਿੱਚ ਅਸੀਂ ਇੱਕ ਮਰਯਾਦਾ ਭਰਨ ਲਈ ਅੱਜ ਇਹ ਜੋ ਹੈ ਆਪਣਾ ਕਰ ਰਹੇ ਆ ਜੀ ਦਿਹਾੜਾ ਮਨਾ ਰਹੇ ਆ थैंक यू ਜਿਵੇਂ ਕਿ ਸਰ ਨੇ ਕਿਹਾ ਮਰਿਆਦਾ ਪਰਸ਼ੁਤਮ रामचंद्र जी ਦੀ ਮਰਿਆਦਾ ਨੂੰ ਬੇਸ ਬਣਾ ਕੇ ਉਹਨਾਂ ਨੂੰ ਇੱਕ ਬੱਚਿਆਂ ਚ ਆਈਡੀਅਲ ਦੇ ਰੂਪ ਦੇ ਵਿੱਚ ਪੇਸ਼ ਕਰਨ ਦੇ ਲਈ ਇਹ ਹਵਨ ਦਾ ਆਯੋਜਨ ਕੀਤਾ ਗਿਆ ਸਾਡੇ ਨਾਲ ਰਜੀ ਮਹਿਤਾ ਜੀ ਵੀ ਖੜੇ ਨੇ ਮਹਿਤਾ ਸਾਹਿਬ ਦੇਖਿਆ ਹੋਇਆ ਜੀ ਬਹੁਤ ਵੱਡਾ ਆਯੋਜਨ ਬਹੁਤ ਵੱਡਾ ਜਿਹੜੇ ਦੇਸ਼ ਦੇ ਲਈ ਇਹ ਪ੍ਰੋਗਰਾਮ ਹੈ ਤਾਂ ਸਰ ਜਿਹੜਾ ਏਐਸ ਮੈਨੇਜਮੈਂਟ ਵੱਲੋਂ ਬੜਾ ਅੱਛਾ ਇਨੀਸ਼ੀਏਟਿਵ ਹੈ ਜਿਹੜਾ रामचंद्र जी ਦੀ ਪ੍ਰਾਨ ਪ੍ਰਤੀਸ਼ਟਾ ਨੂੰ ਸਮਰਪਿਤ ਇਹ ਹਵਨ ਕਰਾਇਆ ਜਾ ਰਿਹਾ ਤੁਸੀਂ ਇਸ ਬਾਰੇ ਕੀ ਕਹੋਗੇ ਸਭ ਤੋਂ ਪਹਿਲਾਂ ਤਾਂ ਮੈਂ ਏਵੀ 18 ਹਰਪ੍ਰੀਤਾਲੂ ਵਾਲਿਆ ਜੀ ਤੇ ਵਿੱਕੀ ਵਡੇਰਾ ਜੀ ਦਾ ਧੰਨਵਾਦ ਕਰਦਾ ਕਿ ਇੰਨੀ ਠੰਡ ਦੇ ਵਿੱਚ ਤੁਸੀਂ ਸਾਡੇ ਸਕੂਲ 'ਚ ਆਏ ਔਰ ਜਿਹੜਾ ਕੱਲ ਜਿਹੜੀ ਸ਼ੋਭਾ ਯਾਤਰਾ ਸੀ ਪੂਰਾ ਖੰਨਾ RAM ਮਏ ਸੀ ਮੈਂ ਕੱਲ ਦਿੱਲੀ ਸੀ ਤੋਂ ਮੈਂ ਦਿੱਲੀ ਤੋਂ ਆ ਕੇ ਦੇਖਿਆ ਮੈਨੂੰ ਬੜੀ ਖੁਸ਼ੀ ਹੋਈ ਸਾਡੇ ਖੰਨੇ ਸ਼ਹਿਰ ਦੇ ਵਿੱਚ ਪੂਰੀ ਦੀਪਮਾਲਾ ਚੱਲ ਰਹੀ ਸੀ ਰਾਤੀ ਜਦੋਂ ਮੈਂ ਆਇਆ ਤੇ ਕੱਲ ਦਾ ਜਿਹੜਾ ਮਾਹੌਲ ਸੀ ਬੜਾ ਰਾਮ ਮਾਏ ਸੀ ਅੱਜ ਦਾ ਜਿਹੜਾ ਮਾਹੌਲ ਅੱਜ ਵੀ ਪੂਰਾ ਰਾਮ ਮਾਏ ਹੈ ਕਿਉਂਕਿ ਸਾਡੀ ਐਚ ਐਸ ਮੈਨੇਜਮੈਂਟ ٹرسٹ ਨੇ ਸਾਡੇ ਪ੍ਰੈਜ਼ੀਡੈਂਟ ਸਾਹਿਬ ਜਨਰਲ ਸੈਕਟਰੀ ਸੈਕਟਰੀ ਸਾਹਿਬ ਨੇ ਬੜਾ ਵਧੀਆ ਉਪਰਾਲਾ ਕੀਤਾ ਸਾਰੀ ਮੈਨੇਜਮੈਂਟ ਨੇ ਔਰ ਅੱਜ ਸਾਡੇ ਸਕੂਲ ਦੇ ਵਿੱਚ ਵੀ ਜਿਹੜਾ ਮਾਹੌਲ ਹੈ ਰਾਮ ਮਾਏ ਹੋਇਆ ਹੋਇਆ ਹਵਨ ਚੱਲ ਰਿਹਾ ਹੈ ਟੀਚਰ ਸਾਹਿਬਾਨ ਬੈਠੇ ਨੇ ਪ੍ਰਿੰਸੀਪਲ ਸਾਹਿਬ ਬੈਠੇ ਨੇ ਔਰ ਬੜਾ ਹੀ ਅੱਛਾ ਮਾਹੌਲ ਜਿਹੜਾ ਬਣਿਆ ਹੈ ਰਾਮ ਮਾਏ ਮਾਹੌਲ ਬਣਿਆ ਹੋਇਆ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੈ ਸ਼੍ਰੀ ਰ ਕੀਤੀ ਰਵਾਜਾਂ ਦੇ ਨਾਲ ਜੋ ਆਪਣੀਆਂ ਸੰਸਕ੍ਰਿਤੀਆਂ ਨੇ ਜੋ ਆਪਣੇ ਸੰਸਕਾਰ ਨੇ ਉਹ ਸਾਰੇ ਅੱਜ RAM MAI ਹੋਇਆ ਪਿਆ ਸਿਸਟਮ ਜੀ ਤੇ ਅਸੀਂ ਹੋਰ ਵੀ ਕਈ ਜਗ੍ਹਾ ਦੇ ਉੱਤੇ ਤੁਹਾਨੂੰ ਲੈ ਕੇ ਜਾਵਾਂਗੇ ਇਹ ਵੀ 18 ਦੀ ਟੀਮ ਅੱਜ ਪ੍ਰਾਨ ਪ੍ਰਤੀਸ਼ਟਾ ਦੀ ਪੂਰੀ ਕਵਰੇਜ ਆ ਤੁਹਾਡੇ ਤੱਕ ਪਹੁੰਚਾਉਣ ਲਈ ਵਚਨਬੱਧ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਟੀਚਰ ਨੋਨ ਟੀਚਿੰਗ ਮੈਨੇਜਮੈਂਟ ਦੇ ਮੈਂਬਰ ਸਹਿਬਾਨ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਇਸ ਹਵਨ ਦੇ ਵਿੱਚ ਸਰਬੱਤ ਦਾ ਭਲਾ ਮੰਗਦੇ ਹੋਏ ਥੈਂਕ ਯੂ ਜੀ ਥੈਂਕ ਯੂ ਵੈਰੀ ਮਚ